ਦੋਸਤੋ, ਹੱਥ ਜੋੜ ਕੇ ਬੇਨਤੀ ਆ, ਪੈਰੀਂ ਹੱਥ ਲਵਾ ਲਓ, ਜੋ ਮਰਜ਼ੀ ਮਿਹਨਤ ਕਰਾ ਲਓ, ਵੀਡੀਓ ਦੇਖਣ ਤੋਂ ਪਹਿਲਾਂ, ਇਹ ਸ਼ਬਦ ਸੁਣਨ ਤੋਂ ਪਹਿਲਾਂ ਸ਼ੇਅਰ ਕਰ ਦਿਓ। ਇਹ ਧੀਆਂ ਗੁੰਮ ਹੋ ਗਈਆਂ ਨੇ। ਸੋ ਪਿੰਡ ਵਿੱਚੋਂ ਕਰਿਆਨੇ ਦੀ ਦੁਕਾਨ ਤੋਂ ਕੁਝ ਮੈਗੀ ਲੈਣ ਗਈਆਂ, ਉਸ ਤੋਂ ਬਾਅਦ ਇਹਨਾਂ ਦਾ ਕੁਝ ਪਤਾ ਨਹੀਂ ਲੱਗਾ। ਤਲਵੰਡੀ ਸਾਬੋ ਤੋਂ ਖਬਰ ਆਈ ਹੈਗੀ ਆ, ਬਹੁਤ ਦਰਦਨਾਕ ਖਬਰ ਹੈਗੀ ਆ। ਤੁਸੀਂ ਮਾਂ-ਬਾਪ ਬਹੁਤ ਹੀ ਪਰੇਸ਼ਾਨ ਨੇ। ਸੋ ਆਪਾਂ ਤੁਹਾਨੂੰ ਬਾਪ ਦੀ ਆਵਾਜ਼ ਵੀ ਸੁਣਾਵਾਂਗੇ। ਤੁਸੀਂ ਦੇਖ ਸਕਦੇ ਹੋ ਧੀਆਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨੇ। ਸੋ ਕਿਸੇ ਗਲਤ ਹੱਥਾਂ ਵਿੱਚ ਨਾ ਚਲੇ ਜਾਣ, ਉਸ ਤੋਂ ਪਹਿਲਾਂ ਹੀ ਤੁਹਾਡੀ ਮਦਦ ਚਾਹੁੰਦੇ ਹਾਂ। ਤੁਹਾਡੀ ਅਸੀਂ ਬੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਫੋਟੋਆਂ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਜੇ ਕਿਸੇ ਨੂੰ ਇਹਨਾਂ ਲੜਕੀਆਂ ਬਾਰੇ ਪਤਾ ਲੱਗਦਾ ਤਾਂ ਅਠਾਨਵੇਂ ਸਤੱਤਰ ਪੰਜਾਹ ਦਸ ਇਕਤਾਲੀ ਤੇ ਤਰਾਨਵੇਂ ਸਤਵੰਜਾ ਚੁਹੱਤਰ ਜ਼ੀਰੋ ਪੰਜ ਸੌ ਬਾਈ 'ਤੇ ਕੰਟੈਕਟ ਕਰਕੇ ਤੁਸੀਂ ਦੱਸ ਸਕਦੇ ਹੋ। ਤਲਵੰਡੀ ਸਾਬੋ ਤੋਂ ਇਹ ਦੋ ਲੜਕੀਆਂ ਜਿਹੜੀਆਂ ਹੈਗੀਆਂ ਗੁੰਮ ਹੋ ਗਈਆਂ ਨੇ। ਸੋ ਘਰੋਂ ਨਹਾ ਧੋ ਕੇ, ਮਤਲਬ ਸਿਰ ਧੋ ਕੇ, ਇਹ ਉਹਨਾਂ ਦੇ ਬਾਪ ਦਾ ਕਹਿਣਾ ਹੈਗਾ ਕਿ ਸਿਰ ਧੋ ਕੇ ਪਿੰਡ ਦੇ ਕਰਿਆਨੇ ਦੀ ਦੁਕਾਨ ਤੋਂ ਸਿਰਫ ਮੈਗੀ ਲੈਣ ਗਈਆਂ ਸੀ, ਅਜੇ ਤੱਕ ਵਾਪਸ ਨਹੀਂ ਆਈਆਂ। ਸੋ ਦੋ ਦਿਨ ਅਠਤਾਲੀ ਘੰਟੇ ਹੋ ਗਏ ਆ ਇਹਨਾਂ ਧੀਆਂ ਨੂੰ ਗੁੰਮ ਹੋਈਆਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਮਾਂ-ਬਾਪ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੂੰ ਅਠਤਾਲੀ ਘੰਟੇ ਹੋ ਗਏ ਆਪਣੇ ਧੀਆਂ ਨੂੰ ਦੇਖਿਆਂ ਨੂੰ, ਜਿਨ੍ਹਾਂ ਦਾ ਕੋਈ ਅਜੇ ਤੱਕ ਸੁਰ ਪਤਾ ਵੀ ਨਹੀਂ ਲੱਗਾ ਹੈਗਾ। ਸੋ ਪ੍ਰਸ਼ਾਸਨ ਨੂੰ ਵੀ ਮਤਲਬ ਉਹਨਾਂ ਨੇ ਇਤਲਾਹ ਕੀਤੀ ਹੈਗੀ ਆ, ਲੇਕਿਨ ਉਹਨਾਂ ਦਾ ਇਲਜ਼ਾਮ ਹੈਗਾ ਕਿ ਪ੍ਰਸ਼ਾਸਨ ਕਾਫੀ ਸੁਸਤ ਨਜ਼ਰ ਆ ਰਿਹਾ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਜਾਗ ਸਕੇ, ਧੀਆਂ ਆਪਣੇ ਘਰ ਪਹੁੰਚ ਸਕਣ। ਹੱਥ ਜੋੜ ਕੇ ਬੇਨਤੀ ਆ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਹਾਂਜੀ, ਕੀ ਕੀ ਬਣਿਆ, ਕੀ ਪ੍ਰੋਬਲਮ ਬਣੀ ਆ ਬੇਟੀਆਂ ਨੂੰ?
ਮੌਲ ਸਾਹਿਬ ਸਤਿ ਸ਼੍ਰੀ ਅਕਾਲ। ਮੌਲ ਸਾਹਿਬ, ਇਦਾਂ ਹੋਈ ਆ ਇਹ ਕਿ ਬੱਚੇ ਸੰਡੇ ਨੂੰ ਜਿਵੇਂ ਆਪਣੇ ਬੱਚੇ ਸਿਰ ਨਹਾ ਲੈਂਦੇ ਆ,
ਹੂੰ ਹਾਂਜੀ
ਬਸ ਸੰਡੇ ਨੂੰ ਜਿਵੇਂ ਮੰਨ ਲਓ ਬੱਚੇ ਕੇਸੀ ਨਹਾ ਲੈਂਦੇ ਆ,
ਜੀ ਜੀ
ਕੇਸੀ ਨਹਾ ਕੇ ਬੱਚੇ ਉਸ ਤੋਂ ਬਾਅਦ ਮੰਨ ਲਓ ਦੁਕਾਨ ਤੇ ਮੈਗੀ ਲੈਣ ਵਾਸਤੇ ਚਲੇ ਗਏ।
ਜੀ।
ਹਾਂ, ਵੀਹ ਰੁਪਏ ਉਹਨਾਂ ਦੇ ਹੱਥ 'ਚ ਆ, ਸਿੰਪਲ ਘਰ ਵਾਲੇ ਕੱਪੜੇ ਪਾਏ ਆ, ਸਿੰਪਲ ਪੁਰਾਣੀਆਂ ਚੱਪਲਾਂ, ਦੁਕਾਨ ਤੇ ਮੈਗੀ ਲੈਣ ਚਲੇ ਗਏ ਔਰ ਮੈਗੀ ਲੈਣ ਵਾਲੀ ਦੁਕਾਨ ਤੇ ਪਹੁੰਚੇ ਨਹੀਂ, ਰਸਤੇ ਦੇ ਵਿੱਚ ਗਾਇਬ ਹੋ ਗਏ।
ਹੂੰ। ਹੂੰ। ਬੱਚਿਆਂ ਦੀ ਉਮਰ ਕਿੰਨੀ ਆ?
ਇੱਕ ਬੱਚੀ ਦੀ ਦਸ ਸਾਲ ਹੈ ਜੀ, ਇੱਕ ਦੀ ਤੇਰਾਂ ਸਾਲ ਆ।
ਤੇ ਪ੍ਰਸ਼ਾਸਨ ਨੂੰ ਅਹ, ਤੁਸੀਂ ਤਕੀਦ ਕੀਤੀ?
ਇੱਕ ਇੱਕ ਤਰੀਕ ਦੀ ਸ਼ਾਮ ਚਾਰ ਵਜੇ ਦੀ ਕੀਤੀ ਹੋਈ।
ਅੱਛਾ ਜੀ, ਇੱਕ ਤਰੀਕ ਦੀ ਸ਼ਾਮ ਚਾਰ ਵਜੇ ਦੀ ਕੀਤੀ ਹੋਈ ਆ। ਤੇ ਕਿੱਦਾਂ ਲੱਭ ਪਏ ਬੱਚੇ ਕਿ ਨਹੀਂ?
ਨਾ ਜੀ।
ਠੀਕ ਆ। ਤੁਹਾਡੇ ਉਧਰਲੀ ਸਾਈਡ ਤੇ ਕਿਤੇ ਕੈਮਰੇ ਲੱਗੇ ਆ, ਸੀਸੀਟੀ?
ਨਹੀਂ ਸਰ, ਉਧਰ ਕੋਈ ਕੈਮਰਾ ਨਹੀਂ ਜੀ।
ਠੀਕ ਆ।
ਹਾਂਜੀ।
ਸਹੀ ਆ, ਠੀਕ ਆ, ਕੋਈ ਗੱਲ ਨਹੀਂ।
ਉਸ ਸਰ ਉਸ ਸਾਈਡ ਤੇ ਕੋਈ ਕੈਮਰਾ ਨਹੀਂ।
ਇਹ
ਹਾਂ, ਇੱਕ ਗੱਲ ਜ਼ਰੂਰ ਹੈ, ਸਾਨੂੰ ਦੁੱਖ ਇੱਥੇ ਵੀ ਪੁਲਿਸ ਥੋੜਾ ਜਿਹਾ ਠੰਡਾ ਚੱਲ ਰਹੀ ਆ।
ਹਾਂ
ਜਿਸ ਬੱਚੀਆਂ ਦਾ ਮਸਲਾ ਹੈ, ਬੱਚੀਆਂ ਕਿਸੇ ਗਲਤ ਗਰੋਹ ਦੇ ਹੱਥ ਨਾ ਚੜ ਜਾਣ ਜਾਂ ਗਲਤ ਅਨਸਰ ਦੇ ਹੱਥ ਨਾ ਚੜ ਜਾਣ, ਤਾਂ ਉਹਨਾਂ ਮੰਨ ਲਓ ਤੇਜ਼ੀ ਨਹੀਂ ਦਿਖਾ ਰਹੀ।
ਕੋਈ ਗੱਲ ਨਹੀਂ ਜੀ, ਆਪਾਂ ਕੋਸ਼ਿਸ਼ ਕਰਦੇ ਹਾਂ, ਪ੍ਰਸ਼ਾਸਨ ਨੂੰ ਹੱਥ ਜੋੜ ਦਿੰਦੇ ਆ ਜੀ, ਹੋਰ ਆਪਾਂ ਕੀ ਕਰ ਸਕਦੇ ਹਾਂ, ਇਹੋ ਹੀ ਕਰ ਸਕਦੇ ਹਾਂ।
ਹਾਂ
ਤੇ ਬਾਕੀ ਕੋਈ ਹਾਂਜੀ ਜੀ,
ਬਿਲਕੁਲ ਜੀ, ਅੜਤਾਲੀ ਘੰਟਿਆਂ ਦਾ, ਦੇਖੋ ਅੜਤਾਲੀ ਘੰਟਿਆਂ ਦਾ ਸਮਾਂ ਹੋ ਗਿਆ ਜੀ,
ਅਠਤਾਲੀ ਘੰਟੇ ਬਹੁਤ ਹੁੰਦੇ ਆ।
ਅੜਤਾਲੀ ਪੰਜਾਹ ਘੰਟਿਆਂ ਦਾ,
ਹੂੰ।
ਤੇ ਪਰ ਹਜੇ ਤੱਕ ਇਹਨਾਂ ਨੇ ਕੋਈ ਕੈਮਰਾ ਨਹੀਂ ਖੰਗਾਲਿਆ, ਕੋਈ ਸਾਨੂੰ ਸੁਰਾਗ ਨਹੀਂ ਮਿਲਿਆ। ਦੱਸੋ ਜੀ, ਜਿਹਦੀਆਂ ਬੱਚੀਆਂ ਉਹ ਕਿਵੇਂ ਘਰੇ ਬਹਿ ਜਾਊਗਾ ਚੁੱਪ ਕਰਕੇ?
ਅੱਛਾ, ਕਿਹੜਾ ਪਿੰਡ ਹੈ ਆਪਣਾ?
ਮੇਰਾ ਪਿੰਡ ਤਲਵੰਡੀ ਸਾਬੋ ਜੀ,
ਤਲਵੰਡੀ ਸਾਬੋ। ਤੇ ਤਲਵੰਡੀ ਸਾਬੋ ਦੀ ਗੱਲ ਹੈ।
ਦਮਦਮਾ ਸਾਹਿਬ। ਜੀ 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 ਮੈਂ ਕੌਲ ਸਾਹਿਬ ਤੁਹਾਨੂੰ ਫੋਲੋ ਕਰਿਆ ਹੋਇਆ, ਮੈਂ ਹਰ ਰੋਜ਼ ਵੀਡੀਓ ਦੇਖਦਾ ਤੁਹਾਡੀਆਂ।
ਅੱਛਾ, ਗੁਰੂ ਘਰ ਕਹਿਣ ਦਾ ਮਤਲਬ ਗੁਰੂ ਦੀ ਨਗਰੀ ਦੇ ਵਿੱਚ ਅਠਤਾਲੀ ਘੰਟੇ ਹੋ ਗਏ ਆ ਬੱਚੀਆਂ ਗੁੰਮ ਹੋਈਆਂ ਨੂੰ, ਉੱਥੋਂ ਅਜੇ ਤੱਕ ਬੱਚੀਆਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ।
ਹਾਂਜੀ ਹਾਂਜੀ ਹਾਂਜੀ
ਅਠਤਾਲੀ ਘੰਟਿਆਂ ਬਾਅਦ ਵੀ ਪ੍ਰਸ਼ਾਸਨ ਕੁਝ ਨਹੀਂ ਕਰ ਸਕਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਜੀ ਨਾ ਨਾ ਨਾ, ਕੋਈ ਸੁਰਾਗ ਤੱਕ ਨਹੀਂ ਮਿਲਿਆ।
ਔਰ ਮੇਰੇ ਦਸ਼ਮੇਸ਼ ਪਿਤਾ ਦੀ ਨਗਰੀ ਹੋਵੇ, ਮੇਰੇ ਦਸ਼ਮੇਸ਼ ਪਿਤਾ ਜੀ ਦੇ ਸਿੱਖ ਉੱਥੇ ਰਹਿੰਦੇ ਹੋਣ, ਉਹਨਾਂ ਦੇ ਜਿਹੜੇ ਸਿੱਖ ਕਦੀ ਗੁਰੂ ਘਰ ਦੇ ਵਿੱਚ ਉਹਨਾਂ ਧੀਆਂ ਨੂੰ ਲਿਆਉਂਦੇ ਸੀ, ਜਿਹੜਾ ਧੀਆਂ ਬਦਾਲੀ ਚੱਕ ਕੇ ਲੈ ਜਾਂਦਾ ਸੀ, ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਪ੍ਰਸ਼ਾਸਨ ਦੀ।
ਬਿਲਕੁਲ। ਹਾਂਜੀ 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 ਜੀ
ਤੇ ਬਹੁਤ ਤੁਹਾਡੀ ਤੁਹਾਡਾ ਧੰਨਵਾਦ ਕਰਦੇ ਆ।
ਬਿਲਕੁਲ
ਕੋਈ ਹੋਰ ਗੱਲ ਕਰਨੀ ਤਾਂ ਦੱਸ ਦਿਓ, ਤੇ ਮੈਂ ਇਹ ਖਬਰ ਨੂੰ ਬਣਾ ਕੇ ਲਾਉਣ ਲੱਗਾ ਜੀ।
ਬਿਲਕੁਲ ਜੀ, ਨਾਕਾਮੀ ਆ ਇਹ, ਬਹੁਤ ਵੱਡੀ ਨਾਕਾਮੀ ਆ।
ਠੀਕ ਹੈ ਜੀ, ਹੋਰ ਕੋਈ ਗੱਲ ਕਰਨੀ, ਕੋਈ ਹੋਰ ਮੈਸੇਜ ਦੇਣਾ ਚਾਹੁੰਦੇ ਆ?
ਬਸ ਸ਼ੁਕਰੀਆ ਜੀ, ਮੈਂ ਤਾਂ ਇਹੀ ਚਾਹੁੰਦਾ ਵੀ ਬੱਚੀਆਂ ਮੈਨੂੰ ਲੱਭ ਕੇ ਛੇਤੀ ਤੋਂ ਛੇਤੀ ਪ੍ਰਸ਼ਾਸਨ ਦੇਵੇ। ਠੀਕ ਹੈ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ। ਜਿਹੜੇ ਬੱਚੇ ਨੂੰ ਪੰਜ ਮਿੰਟ ਮੈਂ ਦੂਰ ਨਹੀਂ ਹੋਣ ਦੇ ਰਿਹਾ ਸੀ, ਅੜਤਾਲੀ ਘੰਟੇ ਹੋ ਗਏ, ਕਿੱਥੇ ਉਹਦੇ ਨਾਲ ਕੀ ਬੀਤ ਰਹੀ ਹੋਊਗੀ, ਕੁਛ ਨਹੀਂ ਪਤਾ।